ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜਾ ਅੱਜ ਦਾ ਵਿਸ਼ਾ ਉਹ ਆ ਜੀ, ਜਿਹੜਾ ਪੰਜਾਬ ਸਰਕਾਰ ਨੇ ਐਲਾਨ ਕੀਤਾ 1 ਜੂਨ ਨੂੰ ਝੋਨਾ ਲਵਾਉਣ ਦਾ, ਤੇ ਕਾਫੀ ਕਿਸਾਨ ਆ ਜਿਹੜੇ ਪਰੇਸ਼ਾਨ ਆ ਵੀ ਹੁਣ 1 ਜੂਨ ਤੋਂ ਜੇ ਸਟਾਰਟ ਕਰਨਾ ਪਿਆ ਤਾਂ ਕਿਹੜਾ ਝੋਨਾ ਲਾਇਆ ਜਾਵੇ, ਤੇ ਉਹ ਮੁਸ਼ਕਲ ਬਹੁਤ ਆ ਰਹੀ ਆ ਕਿਸਾਨ ਵੀਰਾਂ ਨੂੰ। ਤੇ ਕੁਝ ਗੱਲਾਂ ਮੇਰੇ ਕੋਲੋਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਜਿਹੜੇ ਕਿਸਾਨ ਵੀਰ ਨੇ PR 131 ਲਾਉਣਾ ਹੈ, ਉਹ ਕਿਸਾਨ ਵੀਰ 1 ਜੂਨ ਤੋਂ 15 ਜੂਨ ਦੇ ਵਿੱਚ ਝੋਨਾ ਲਾ ਸਕਦਾ ਵਾ, ਕਿਉਂਕਿ ਅੱਗੇ ਆਪਾਂ 10 ਜੂਨ ਤੋਂ ਸਟਾਰਟ ਕਰਦੇ ਹਾਂ, 25 ਜੂਨ ਤੱਕ ਜਾਂਦਾ ਸੀ ਤੇ ਅੱਗੇ ਜਾ ਕੇ ਸਿੱਲ ਬਹੁਤ ਰਹਿੰਦੀ ਉਹਦੇ 'ਚ। ਸਿਰਫ PR 131 ਤੁਸੀਂ ਕਰ ਸਕਦੇ ਸਟਾਰਟ, ਜਾਂ ਜਿਹੜੇ ਕਿਸਾਨ ਵੀਰ PR 114 ਲਾਉਣਾ ਚਾਹੁੰਦੇ ਆ, ਉਹ ਤੁਸੀਂ 5 ਕੁ ਜੂਨ ਤੋਂ ਸਟਾਰਟ ਕਰ ਸਕਦੇ ਜੀ। ਜੇ ਤੁਸੀਂ ਕਹੋ ਕਿ ਸੁਪਰੀਮ 110 ਅਸੀਂ 1 ਜੂਨ ਤੋਂ ਸਟਾਰਟ ਕਰ ਦਈਏ, ਉਹ ਵੀ ਪਹਿਲਾਂ ਪੱਕਣਾ ਸਟਾਰਟ ਹੋ ਜਾਣਾ ਤੁਹਾਡਾ, ਅੱਗੇ ਜਾ ਕੇ ਪ੍ਰੋਬਲਮ ਆਉਣੀ ਤੁਹਾਨੂੰ। ਸਿਰਫ ਤੇ ਸਿਰਫ ਤੁਸੀਂ PR 131 ਹੀ ਜਿਹੜਾ ਕਿ ਲਾਉਣ ਦੀ ਕੋਸ਼ਿਸ਼ ਕਰਿਓ। ਜਿਹੜੇ ਕਿਸਾਨ ਵੀਰਾਂ ਲਾਉਣਾ ਵਾ, ਉਹ 1 ਜੂਨ ਤੋਂ ਸਟਾਰਟ ਕਰਿਓ। ਬਾਕੀ ਜਿਹੜੀਆਂ ਛੋਟੀਆਂ ਵੈਰਾਈਟੀਆਂ ਵਾ, ਉਹ ਤਾਂ PR 126 basmati ਹੋ ਗਈ, ਉਹ ਤਾਂ ਸਾਰੀਆਂ ਜੁਲਾਈ ਦੇ ਵਿੱਚ ਲੱਗਣੀਆਂ ਵਾ। ਮੇਨ ਤੇ ਜਿਹੜੀਆਂ ਪਰਮਲ ਵੈਰਾਈਟੀਆਂ, ਜਿਹੜੀਆਂ PR 131 ਹੋ ਗਿਆ ਜਾਂ ਨਵਾਂ PR 132 ਆਇਆ, ਜਿਹੜੇ ਕਿਸਾਨ ਵੀਰਾਂ ਲਾਉਣਾ ਹੈ, ਉਹ ਵੀ ਤੁਸੀਂ 1 ਜੂਨ ਤੋਂ 15 ਜੂਨ ਦੇ ਵਿੱਚ ਲਾ ਸਕਦੇ ਜੋ। ਬਾਕੀ ਜਿਹੜਾ ਪਿਛਲੇ ਵਾਰ ਦਾ ਜਿਹੜਾ ਕਿਸਾਨਾਂ ਦਾ ਤਜਰਬਾ ਤੁਹਾਨੂੰ ਵੀ ਪਤਾ, ਜਿਹੜਾ 15 ਜੂਨ ਤੋਂ 25 ਜੂਨ ਦੇ ਵਿੱਚ ਜਿਹੜਾ ਝੋਨਾ ਜਾਂਦਾ ਵਾ, ਉਹਦੀ ਜਿਹੜੀ ਸਿੱਲ ਰਹਿੰਦੀ ਆ, ਸਪੈਸ਼ਲੀ PR 131 ਦੀ। ਇਸ ਕਰਕੇ ਉਹ ਕੋਸ਼ਿਸ਼ ਕਰਿਓ। ਜੇ ਤੁਸੀਂ ਕਹੋਗੇ ਸੁਪਰੀਮ 110 ਲਾਉਣਾ, ਉਹ ਵੀ 1 ਜੂਨ ਤੋਂ ਸਟਾਰਟ ਕਰ ਦੋਗੇ, ਉਹ ਤਾਂ ਪਹਿਲਾਂ ਹੀ ਲਗਭਗ ਇੱਕ ਹਫ਼ਤਾ ਪਹਿਲਾਂ ਪੱਕ ਜਾਂਦਾ ਹੈ ਪਰਮਲ ਵੈਰਾਈਟੀਆਂ ਨਾਲੋਂ। ਇਸ ਕਰਕੇ ਉਹ ਕੋਸ਼ਿਸ਼ ਕਰਿਓ ਤੁਸੀਂ 10 ਜੂਨ ਤੋਂ ਬਾਅਦ ਹੀ ਸਟਾਰਟ ਕਰਿਓ ਸੁਪਰੀਮ 110, ਜਿਹੜੇ ਕਿਸਾਨ ਵੀਰਾਂ ਲਾਉਣਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।